ਨਾ ਜੀ, ਤੁਹਾਨੂੰ ਮੈਂ ਇੱਕ ਬਚਨ ਸੁਣਾਉਣਾ ਬਾਬਾ ਜੀ ਦਾ, ਵੀ ਬਾਬਾ ਜੀ ਦਿਲਾਂ ਦੀਆਂ ਜਾਣਨੇ ਵਾਲੇ ਥੇ। ਚਾਹੇ ਆਪਾਂ ਕਿਤੇ ਵੀ ਬੈਠੇ ਹਾਂ, ਫੇਰ ਵੀ ਉਹ ਸਭ ਕੁਝ ਜਾਣਦੇ ਵੀ ਕਿਆ ਗੱਲਾਂ ਕਰਦੇ ਆ। ਇੱਕ ਦਿਨ ਅਸੀਂ ਬੈਠੇ, ਮੈਂ, ਚਾਹਲ ਸਾਹਿਬ, ਮਾਸਟਰ ਜੀ, ਸਤਪਾਲ, ਭਾਗ ਸਿੰਘ, ਅਸੀਂ ਬਾਹਰ ਬੈਠੇ ਹਾਂ। ਇੱਕ ਨੇ ਗੱਲ ਚੱਲ ਪਈ ਵੀ ਕੋਈ ਗੱਲ ਚੱਲ ਪਈ ਵੀ ਮੈਂ ਤੇ ਕਹਿ ਹੋ ਗਿਆ, ਮੈਂ ਤੁਸੀਂ ਦੇਖੋ, ਇਹ ਪੜ੍ਹੇ ਹੋਏ ਆ, ਇਹ ਅਫਸਰ ਆ, ਵੀ ਸਭ ਤੇ ਗਰੀਬ ਮੈਂ ਆ, ਮੈਂ ਮੇਰੇ ਕੋਲ ਕੁਝ ਨਹੀਂ ਹੈ। ਤਾਂ ਉਹ ਆਪਣਾ ਸਤਪਾਲ ਕਹਿੰਦਾ, ਦੇਖ, ਕਹਿੰਦਾ ਨਛੱਤਰ ਸਿੰਘ ਝੂਠ ਬੋਲਦਾ ਹੈ, ਵੀ 20 ਕਿੱਲੇ ਦੇ ਕੋਲ ਜ਼ਮੀਨ ਦੇ ਹੈ, ਕਹਿੰਦਾ ਮੈਂ ਗਰੀਬ ਹਾਂ। ਮਾਸਟਰ ਜੀ ਕਹਿੰਦੇ, ਐਂਦਾ ਕਹਿੰਦਾ ਬਾਬਾ ਜੀ ਕਹਿੰਦੇ, ਚੱਲ ਕੋਈ ਨਹੀਂ, ਮਾੜਾ ਜਿਹਾ ਝੂਠ ਬੋਲ ਲਵੇ। ਚਲੋ ਅਸੀਂ ਚੁੱਪ ਕਰਕੇ ਗੱਲ ਬੰਦ ਹੋ ਗਈ। ਥੋੜ੍ਹਾ ਚਿਰ ਬਾਅਦ ਬਾਬੇ ਨੇ ਕੁੰਡੀ ਖੋਲ੍ਹ ਲਈ। ਕੁੰਡੀ ਖੋਲ੍ਹ ਕੇ ਜਦ ਅਸੀਂ ਅੰਦਰ ਵੜੇ ਤਾਂ ਬਾਬਾ ਜੀ ਆਪਣਾ ਪ੍ਰਸਾਦਾ ਛਕਣੇ ਵਾਲੇ ਕਮਰੇ ਚਲੇ ਗਏ। ਜਾ ਕੇ ਕਹਿੰਦੇ, ਭਾਈ ਭਾਮੀ ਵਾਲਿਆਂ ਨੂੰ ਭੇਜੋ ਉਰੇ। ਅਸੀਂ ਦੋਏ ਜਣ ਚਲੇ, ਮਾਸਟਰ ਜੀ ਮੈਂ। ਬਾਬਾ ਜੀ ਜਾਂਦੇ ਸਾਨੂੰ ਕਹਿੰਦੇ, ਮਾਸਟਰ ਜੀ, ਭਾਈ ਝੂਠ ਨਾ ਬੋਲ ਪਾਂਡੇ, ਸੱਚ ਕਹੀਐ। ਕਹਿੰਦੇ, ਭਾਈ ਝੂਠ ਨਹੀਂ ਬੋਲੀਦਾ, ਸੱਚ ਬੋਲੀਦਾ ਹੁੰਦਾ। ਮਾਸਟਰ ਜੀ ਕਹਿੰਦਾ, ਬਈ ਬਾਬਾ ਜੀ ਸੁਣਦੇ ਸੀ ਆਪਣੇ ਬਾਹਰ ਗੱਲ। ਭਾਈ ਅਸੀਂ ਕਿਹਾ ਧੰਨ ਹੈ ਮਹਾਰਾਜ, ਵੀ ਉਹ ਬਾਹਰ ਬੈਠਿਆਂ ਦੀ ਵੀ ਗੱਲਾਂ ਸੁਣਦੇ ਤੇ। ਐਕਣੇ ਕੇਰਾਂ ਅਸੀਂ ਕੁੰਡੀ ਖੋਲ੍ਹੀ, ਜਾਂ ਕੁੰਡੀ ਖੋਲ੍ਹੀ, ਮੈਂ ਜਿਹੜਾ ਲੱਕੜ ਦਾ ਦਰਵਾਜ਼ਾ ਥੜਕ ਦੇ ਕੇ ਬੰਦ ਆਉਂਦਾ ਤਾ, ਮੈਂ ਖੜ੍ਹਾ ਹੋ ਗਿਆ ਇੱਕ ਬਾਹਰਲੇ ਪਾਸੇ। ਮੈਂ ਸ਼ਬਦ ਪੜ੍ਹਨ ਲੱਗਿਆ ਵੀ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਬਾਬਾ ਜੀ ਲੱਕੜੀ ਦਾ ਦਰਵਾਜ਼ਾ ਖੋਲ੍ਹ ਕੇ ਜਿਹੜਾ ਜਾਲੀ ਵਾਲਾ ਦਰਵਾਜ਼ਾ ਤਾਂ ਉਹਦੀ ਉੱਪਰਲੀ ਕੁੰਡੀ ਨੂੰ ਹੱਥ ਪਾ ਕੇ ਐਂ ਖੜ੍ਹੇ ਤੇ ਖਾਸਾ ਚਿਰ। ਮੈਂ ਕਿਹਾ ਵੀ ਮੇਰਾ ਧਿਆਨ ਬਾਬਾ ਜੀ ਕੰਨੀ ਚਲੇ ਗਿਆ। ਮੈਂ ਪੜ੍ਹਦਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ, ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ, ਰਹਾਉ। ਜਦ ਮੈਂ ਉੱਥੇ ਗਿਆ, ਮੇਰੀ ਬਿਰਤੀ ਹਿੱਲ ਗਈ, ਬਾਬਾ ਜੀ ਐਂ ਖੜ੍ਹੇ। ਚੱਲ ਮੇਰਾ ਧਿਆਨ ਚਲੀ, ਬਾਬਾ ਜੀ ਕੁੰਡੀ ਕਾਹਤੇ ਨਹੀਂ ਖੋਲ੍ਹਦੇ? ਮੈਂ ਉਹ ਪੰਕਤੀ ਭੁੱਲ ਗਿਆ। ਮੈਂ ਜਦ ਫੇਰ ਮੈਂ ਦੁਬਾਰਾ ਪੜ੍ਹਨ ਲੱਗਿਆ, ਉੱਥੇ ਆ ਕੇ ਮੈਂ ਫੇਰ ਖੜ੍ਹ ਗਿਆ। ਜਦ ਬਾਬੇ ਨੇ ਕੁੰਡੀ ਖੋਲ੍ਹੀ, ਕੁੰਡੀ ਖੋਲ੍ਹ ਕੇ ਜਾ ਕੇ ਪਰ੍ਹ ਕੇ ਫਿਰ ਛੱਡ ਗਏ। ਚੱਲ ਜੀ, ਸਾਰਿਆਂ ਨੇ ਮੱਥਾ ਟੇਕਿਆ, ਮੈਂ ਮਗਰੋਂ ਟੇਕਿਆ। ਜਦ ਮੈਂ ਟੇਕਿਆ ਮੱਥਾ, ਮੈਨੂੰ ਕਹਿੰਦੇ, ਜਿਹੜੀ ਅਗਲੀ ਪੰਕਤੀ ਤੀ ਨਾ, ਉਹ ਭਾਈ ਨਛੱਤਰ ਸਿੰਘ, ਮੈਂ ਕਿਹਾ, ਹਾਂ ਜੀ। ਉਹ ਭਾਈ ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਉਹ ਭਾਈ ਇਹ ਸ਼ਬਦ ਟੋਲ ਕੇ ਨਾ ਇਹਨੂੰ ਪੱਕਾ ਕਰੋ ਐਨ ਪੂਰਾ ਮੂੰਹ ਜ਼ਬਾਨੀ, ਨਾਲੇ ਕੱਲ੍ਹ ਨੂੰ ਲਿਖ ਕੇ ਲਿਆਇਓ। ਮਹਾਂ ਮੇਰੇ ਮਹਾਂ ਧੰਨ ਹੈ ਮਹਾਰਾਜ ਸੱਚੇ ਪਾਤਸ਼ਾਹ, ਵੀ ਤੁਸੀਂ ਸ਼ਬਦ ਸੁਣਦੇ ਤੇ ਤਾਂ ਹੀ ਨਹੀਂ ਤੇ ਕੁੰਡੀ ਖੋਲ੍ਹਦੇ। ਮੈਂ ਆਪਣੇ ਮਨ 'ਚ ਪੜ੍ਹਦਾ ਤਾ, ਮਨ ਦੀਆਂ ਜਾਣਨੇ ਵਾਲੇ ਤੇ ਬਾਬਾ ਜੀ, ਚਾਹੇ ਕਿਤੇ ਹੀ ਬੈਠੇ ਆ, ਮਨ 'ਚ ਕੋਈ ਸੋਚਦੇ ਜਿਹਦੇ ਨਾਲ ਪਤਾ।